ਭਾਬੀ ਜੀ, ਮੇਰਾ ਤੇ ਵੀਰ ਨੂੰ ਮਿਲਣ ਨੂੰ ਬੜਾ ਹੀ ਜੀ ਕਰਨ ਡਿਆ ਸੀ, ਤੇ ਤੁਸੀਂ ਆਖਣ ਡਿਆ ਜੇ ਵੀਰ ਜੀ ਦਾ ਜੇ ਟਾਈਮ ਨਹੀਂ ਲੱਗਣਾ, ਤੇ ਜੇ ਉਹ ਦੋ ਤਿੰਨ ਦਿਨ ਨਾ ਆਏ ਤੇ ਮੇਰਾ ਤੇ ਧਿਆਨ ਜਾ ਹੋ ਗਿਆ ਵੀ ਹੁਣ ਮੈਂ ਵੀਰ ਨੂੰ ਮਿਲਾਂ। ਤੇ ਜੇ ਤੁਸੀਂ ਕਹੋ ਤੇ ਮੈਂ ਤੁਹਾਡੇ ਨਾਲ ਚੱਲ ਜਾਂ, ਤੁਸੀਂ ਮੰਮੀ ਨਾਲ ਗੱਲ ਕਰ ਦਿਓ। ਹਾਂ।
ਦੀਪ, ਮੰਮੀ ਨਾਲ ਗੱਲ ਤੇ ਮੈਂ ਕਰਨ ਨੂੰ ਕਰਦਾ, ਫਿਰ ਮਾਸੀ ਜੀ ਨੇ ਮੈਨੂੰ ਇਹ ਕਹਿਣਾ ਨਾ ਵੀ ਮਿਲਣ ਆਈ ਸੀ ਤੇ ਹੁਣ ਦੀਪ ਨੂੰ ਨਾਲ ਹੀ ਲੈ ਕੇ ਚਲ ਗਈ ਆ, ਹਨਾ? ਤੇ ਗੱਲ ਕਰਦੀ ਮੈਂ ਨਹੀਂ ਸਹੀ ਲੱਗਦੀ ਹੈਗੀ। ਇਹਨੂੰ ਬਿਹਤਰ ਕਿ ਤੂੰ ਹੀ ਮਾਸੀ ਜੀ ਨਾਲ ਗੱਲ ਕਰਕੇ ਪੁੱਛ ਲਾ ਵੀ ਜੇ ਕਹਿੰਦੇ ਆ ਵੀ ਲੈ ਜਾ ਤੇ ਫਿਰ ਮੈਂ ਤੈਨੂੰ ਲੈ ਜਾਂਦੀ ਆ।
ਮੰਮੀ ਨੂੰ ਤੇ ਪੁੱਛਣ ਨੂੰ ਭਾਬੀ ਮੈਂ ਆਪ ਹੀ ਪੁੱਛ ਲੈਣਾ ਵਾ, ਮੰਮੀ ਨੇ ਚੱਲ ਕਹਿਣਾ ਵੀ ਮੈਨੂੰ ਕੀ ਆ। ਜੇ ਮੈਂ ਇੱਕ ਅੱਧੇ ਦਿਨ ਤੱਕ ਫੇਰ ਕਿਹਾ ਆ ਕਿ ਮੈਂ ਜਾਣਾ ਵਾ, ਤੇ ਇੱਥੋਂ ਨਿਕਲਣਾ ਬੜਾ ਔਖਾ ਵਾ, ਮੈਂ ਨਾ ਮਗਰੋਂ ਲਈ ਨਹੀਂ, ਤੁਹਾਨੂੰ ਪਤਾ ਦਵਿੰਦਰ ਦੇ ਸੁਭਾਅ ਦਾ।
ਉਹ ਤਾਂ ਹੈ ਹੀ ਆ, ਫਿਰ ਉਹਦਾ ਸੁਭਾਅ ਹੀ ਏਦਾਂ ਦਾ ਵਾ ਨਾਲੇ।
ਕਈ ਦੀਆਂ ਕਈ ਗੱਲਾਂ ਬਣਾਉਂਦੇ ਆ, ਤੇ ਫਿਰ ਮੈਨੂੰ ਇਹ ਆ ਵੀ ਚੱਲ ਤੁਹਾਡੇ ਨਾਲ ਤੇ ਮੈਨੂੰ ਕਿਸੇ ਨੇ ਕੁਝ ਕਹਿਣਾ ਨਹੀਂ ਜਾਣ ਤੋਂ।
ਚੱਲ ਵੇਖ ਲੈ, ਏਦਾਂ ਹੀ ਕਰ ਲੈ ਫਿਰ, ਚੱਲ ਜਾ, ਪੁੱਛ ਲੈ ਮਾਸੀ ਜੀ ਨੂੰ ਕੀ ਕਹਿੰਦੇ ਆ ਤੇ ਫਿਰ ਚੱਲ ਚੱਲੇ, ਫਿਰ ਹਨੇਰਾ ਹੋ ਜਾਣਾ ਈ ਓ।
ਜੇ ਮੈਂ ਕਿਤੇ ਇਕੱਲੀ ਕਿਸੇ ਪਾਸੇ ਜਾਣ ਦਾ ਨਾਂ ਲੈ ਲੈਂਦੀ ਆ ਕਿਸੇ ਭੈਣ ਭਰਾ ਤੋਂ, ਤੇ ਫਿਰ ਮਗਰੋਂ ਮੰਮੀ ਦੇ ਦਿਵਾਲੇ ਹੁੰਦੇ ਆ, ਆਖ ਦਿੰਦੇ ਤੂੰ ਇਹਦੀਆਂ ਗੁਲਾਮਾਂ ਛੱਡੀਆਂ ਖੁੱਲੀਆਂ ਤੇ ਇਹ ਬਹਿੰਦੀ ਨਹੀਂ ਘਰੇ ਟਿਕ ਕੇ।
ਨਹੀਂ ਤੇ ਇਹ ਕਿ ਮੰਮੀ ਦੇ ਦਿਵਾਲੇ ਹੁੰਦੀ, ਇਹਨੇ ਤੇਰਾ ਕੀ ਏਡਾ ਵੇਖ ਲਿਆ ਜਿਹੜਾ ਇੰਨੀ ਤੜਫ ਤੜਫ ਕੇ ਪੈਂਦੀ ਆ?
ਭਾਬੀ ਜੀ, ਵੇਖਣਾ ਵੁਖਣਾ ਕਿਸੇ ਨੇ ਕੀ ਆ, ਉਹ ਜਦੋਂ ਰੱਬ ਨੇ ਦੇਣੀ ਇਹੋ ਜਿਹੇ ਪਾਤੇ ਆ ਤੇ ਹੁਣ ਮੈਂ ਕਰਾਂ ਵੀ ਕੀ?
ਉਹ ਸਿਆਣਿਆਂ ਦੀ ਇਹੋ ਹੀ ਕਹਾਵਤ ਨਾ, ਰੰਡੀ ਵਾਸਤੇ ਪੈਂਦੀ, ਉਂਗਲਾਂ ਵਾਲੇ ਨਹੀਂ ਵਸਣ ਦਿੰਦੇ ਹੈਗੇ, ਗੱਲ ਇਹ ਵਾ।
ਮੈਂ ਮੰਮੀ ਨਾਲ ਗੱਲ ਕਰਕੇ ਵੇਖਨੀ ਆ।
ਚੱਲ ਕਰ ਲੈ ਮੰਮੀ ਨਾਲ ਗੱਲ ਤੇ ਫਿਰ ਜਾਂਦੇ ਆ।
ਮੰਮੀ,
ਹੂੰ।
ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਕਰ ਲਾ ਭੈਣਾ, ਕਿਹੜੀ ਗੱਲ ਕਰਨੀ ਹੈ? ਆ ਜਾ ਸਾਵੇਂ।
ਠੀਕ ਜੇ?
ਆਹੋ ਠੀਕ ਆ, ਦੱਸ।
ਮੈਂ ਆਖਣ ਡਈ ਹਾਂ, ਜਦੋਂ ਦਾ ਭਾਬੀ ਨੇ ਕਹਿ ਤਾ ਆ ਵੀ ਵੀਰ ਜੀ ਆਏ ਆ, ਤੇ ਮੇਰਾ ਧਿਆਨ ਜਾ ਹੋ ਗਿਆ, ਵੀਰ ਨੂੰ ਮਿਲਣ ਨੂੰ ਬੜਾ ਜੀ ਕਰਨ ਡਿਆ ਸੀ, ਤੇ ਜੇ ਤੁਸੀਂ ਆਖੋ ਤਾਂ ਮੈਂ ਭਾਬੀ ਦੇ ਨਾਲ ਨਾ ਚੱਲ ਜਾਂ, ਦੋ ਦਿਨ ਰਹਿ ਆਵਾਂ।
ਹੂੰ। ਹਾਏ ਹਾਏ, ਉਹਨੇ ਕਹਿਣਾ ਵਾ ਵੀ ਮੈਂ ਆਈ ਮਿਲਣ ਤੇ ਮੇਰੇ ਨਾਲ ਹੀ ਤਿਆਰ ਹੋ ਗਈ ਹੈ, ਕੀ ਸੋਚੂਗੀ ਉਹ?
ਉਹ ਨਹੀਂ, ਉਹਨਾਂ ਕੀ ਸੋਚਣਾ ਵਾ, ਜੇ ਮੈਂ ਬਾਅਦ ਚ ਕਿਹਾ ਆ ਕਿ ਮੈਂ ਜਾਣਾ ਵਾ ਤੇ ਤੁਹਾਨੂੰ ਪਤਾ ਤਾਂ ਹੈਗਾ ਦਵਿੰਦਰ ਦਾ, ਫੇਰ ਉਹਨੇ ਕਹਿਣਾ ਵਾ ਵੀ ਅਜੇ ਕੱਲ ਭਰਜਾਈ ਹੋ ਕੇ ਗਈ ਤੇ ਮਗਰੇ ਮੂੰਹ ਚੁੱਕ ਕੇ ਇਹ ਤੁਰ ਪਈ ਆ, ਤੇ ਉਹਨਾਂ ਨੇ ਵੀ ਬਾਅਦ ਚ ਢਿੱਲੇ ਪੈ ਜਾਣਾ, ਉਹਨਾਂ ਕਹਿਣਾ ਹੁਣ ਤੂੰ ਹੋ ਆਈ ਆ, ਹੁਣ ਨਹੀਂ ਹੱਲੇ ਛੇਤੀ ਜਾਣਾ, ਤੇ ਮੇਰਾ ਧਿਆਨ ਜਾ ਵਾ।
ਤੇ ਸਿੰਮੂ?
ਤੇ ਮੰਮੀ, ਸਿੰਮੂ ਨੇ ਸਕੂਲ ਜਾਣਾ, ਤੁਸੀਂ ਸਕੂਲ ਭੇਜ ਹੀ ਦੇਣਾ। ਜੇ ਮੈਂ ਸਿੰਮੂ ਨੂੰ ਉਡੀਕਿਆ ਨਾਲ ਖੜਿਆ ਤੇ ਫਿਰ ਉਹਦੀਆਂ ਛੁੱਟੀਆਂ ਹੁੰਦੀਆਂ ਵਾ, ਤੁਹਾਨੂੰ ਪਤਾ ਪੇਪਰ ਹੋਣ ਡਏ।
ਤੂੰ ਰਹਿਣਾ ਵਾ ਫਿਰ?
ਮੈਂ ਦੋ ਕੁ ਦਿਨ ਹੀ ਲਾਉਣੇ ਸੀ।
ਆਹੋ, ਤੇ ਕੁੜੀ ਦੇ ਫਿਰ ਪੜ੍ਹਾਈ ਦਾ ਖਰਾਬ ਹੋ ਜਾਣਾ, ਰਹਿਣ ਦੇ ਸਿੰਮੂ ਨੂੰ ਇੱਥੇ ਤੇ ਜਾ ਆ ਫਿਰ। ਕਵੇ ਨਾ ਵੀ ਉਦਾਂ ਆਈ ਮੈਂ ਮਿਲਣ ਵਾ ਤੇ ਨਾਲੇ ਤਿਆਰ ਹੋ ਗਈ ਹੈ।
ਨਹੀਂ, ਮੈਂ ਕੀਤੀ ਭਾਬੀ ਨਾਲ ਗੱਲ, ਉਹ ਤੇ ਤੁਹਾਡੇ ਵੱਲੋਂ ਹੀ ਕਹਿਣ ਡਿਆ, ਤੇ ਮਾਸੀ ਜੀ ਨੂੰ ਪੁੱਛ ਲਾ ਜੇ ਆਂਦੇ ਆ ਤੇ।
ਹੂੰ। ਅੱਛਾ।
ਉਹਨਾਂ ਨੇ ਕੀ ਕਹਿਣਾ।
ਚੱਲ ਫਿਰ।
ਪਤਾ ਕੀ ਆ, ਹੁਣ ਤੇ ਲੱਗਦੇ ਹੱਥ ਜਾ ਆਉਂਗੀ, ਜੇ ਫੇਰ ਮੈਂ ਕਹਾਂ ਫਿਰ ਨਾ ਉਹਨਾਂ ਨੇ ਛੇਤੀ ਆਉਣਾ ਤੇ ਨਾ ਮੇਰਾ ਹੀ ਇੱਧਰੋਂ ਜਾਣਾ ਚੰਗਾ, ਫਿਰ ਇਹਨੇ ਆਖਣਾ ਵਾ ਮਗਰੇ ਤੁਰ ਪਈ। ਹੁਣ ਤੇ ਕਵਾਂਗੇ ਵੀ ਉਹ ਆਈ ਸੀ ਤਾਂ ਨਾਲ ਲੈ ਗਈ।
ਵੇਖਾਂ, ਨਾਲੇ ਡਰ ਵੀ ਆਉਂਦਾ ਤੇ ਉਦੋਂ ਤੇ ਕਿਤੇ ਉੱਤੀਆਂ ਬੁੱਤੀਆਂ ਕਰਦੀ ਸੀ। ਚੱਲ ਜਾ ਤਿਆਰ ਹੋ ਫਿਰ, ਚੱਲ ਜਾ, ਟਾਈਮ ਦੇ ਨਾਲ ਜਾਓ ਜੇ ਜਾਣਾ ਵਾ ਤੇ ਫਿਰ ਲੇਟ ਨਾ ਹੋਵੋ।
ਠੀਕ ਹੈ, ਆ ਜਾਓ ਤੁਸੀਂ।
ਦੀਪ ਛੇਤੀ ਕਰ ਲੈ, ਟਾਈਮ ਬੜਾ ਹੋ ਗਿਆ ਈ।
ਹਾਏ ਹਾਏ, ਸੁੱਟ ਤੇ ਲੱਗੀ।
ਆ ਦੀਪ ਕਿੱਥੇ ਚੱਲੀ ਆ?
ਉਹ ਭਰਜਾਈ ਆਪਣੀ ਨਾਲ ਚੱਲੀ ਆ।
ਕਿਉਂ, ਕੀ ਗੱਲ?
ਉਹਦਾ ਭਰਾ ਆਇਆ ਵਾ ਨਾ, ਤੇ ਉਹ ਫਿਰ ਕਹਿੰਦੀ ਮੈਂ ਮਿਲ ਆਉਂਦੀ ਆ।
ਉਦਾਂ ਹੱਦ ਹੀ ਹੋਈ ਤੁਹਾਡੇ ਵਾਲੀ, ਜੇ ਭਰਾ ਆਇਆ ਵਾ ਤੇ ਭਰਾ ਦੀਆਂ ਬਾਹਾਂ ਲੱਤਾਂ 'ਚ ਪਾਣੀ ਪਿਆ, ਉਹ ਨਹੀਂ ਮਿਲਣ ਆ ਸਕਦਾ? ਇਹਨੂੰ ਕੋਈ ਜ਼ਿਆਦਾ ਮਾਂਹ ਚੜਿਆ ਮਿਲਣ ਦਾ? ਫਿਰ ਕਹਿਣਾ ਦਵਿੰਦਰ ਬੋਲਦੀ ਆ।
ਮੈਂ ਤੇਰੇ ਮੂੰਹ 'ਚ ਗੁੜ ਦੇ ਦੇਣਾ ਈ ਤੇ ਭਰਜਾਈ ਬੈਠੀ ਬਾਂਹ ਬਾਂਹ ਕਰੀ ਜਾਨੀ ਆ।
ਭਰਜਾਈ ਬੈਠੀ ਤੇ ਮੈਂ ਕੀ ਕਰਾਂ? ਮੈਂ ਤੇ ਇਹੋ ਪੁੱਛਿਆ ਵੀ ਉਹਨੂੰ ਡੱਕ ਵੀ ਰਹਿਣ ਦੇ, ਅੱਗੋਂ ਪਿੱਛੋਂ ਚੱਲ ਜੇ, ਭਰਾ ਮਿਲਣਾ ਵੇ ਜਿਹੜਾ ਫਰਜ਼ ਬਣਦਾ ਵਾ।
ਆ ਲੈ ਫੜ ਖਾ ਲਾ, ਲੈ ਡੱਫ ਲਾ, ਲੈ ਖਾ ਲਾ, ਮੂੰਹ ਬੰਦ ਰੱਖ। ਭੁੱਲੀ ਜਾਂਦੀ ਭੁੱਲੀ ਜਾਂਦੀ, ਮੈਂ ਕਹਿੰਦੀ ਵੀ ਜਲੂਸ ਕੱਢਣ ਡਈ ਆ ਤੂੰ। ਤੈਨੂੰ ਅਕਲ ਹੀ ਪਤਾ ਨਹੀਂ ਕਿੱਥੇ ਤੇਰੀ ਅਕਲ, ਬੁੱਧੀ ਭ੍ਰਿਸ਼ਟ ਹੋ ਗਈ ਤੇਰੀ। ਉਹਨੇ ਕਹਿਣਾ ਵਾ ਮੈਂ ਮਗਰੋਂ ਤੇ ਗੱਲਾਂ ਸੁਣਦੀ ਸੁਣਦੀ ਸੀ ਤੇ ਹੁੰਦਿਆਂ ਵੀ ਕਰੀ ਜਾਣ ਡਈ। ਜਾਂ ਤੇ ਬਰਿਆਈ ਲੈਣੀ ਤੂੰ।
ਚੱਲ ਚੰਗਾ, ਗੁੜ ਮੂੰਹ 'ਚ ਪਾ ਕੇ ਤੇਰਾ ਗੁੱਜਣਾ ਮੂੰਹ ਮਿੱਟੇ ਮੂੰਹ ਕਰਾਉਂਦੀ ਫਿਰ।
ਮੈਂ ਕਿਹਾ ਤੇਰਾ ਮਿੱਠਾ ਮੂੰਹ ਹੋ ਜੇ ਚੱਕਾ, ਜਾ ਚੱਲ ਜਾ ਤੂੰ। ਅਕਲ ਹੈ ਨਹੀਂ ਇਹਨੂੰ ਕਿਤੇ ਮਾਸਾ ਵੀ ਕੁੜੀ ਨੂੰ ਕਿਤੇ।
ਦੀਪ ਨੂੰ ਲੈਣ ਆਏ ਜੇ?
ਨਹੀਂ ਦੀਦੀ, ਲੈਣ ਤੇ ਨਹੀਂ ਆਏ, ਆਈ ਤੇ ਮੈਂ ਮਿਲਣ ਵਾਸਤੇ ਹੀ ਤੇ ਫਿਰ ਦੀਪ ਕਹਿੰਦੀ ਵੀ ਮੈਂ ਜਾਣਾ ਵਾ, ਤੇ ਮੈਂ ਚੱਲ ਫਿਰ ਹੋ ਜਾ ਤਿਆਰ, ਲੈ ਜਾਨੀ ਆ।
ਅੱਛਾ। ਅੱਛਾ, ਆਹੋ ਮੰਮੀ ਦੱਸਣ ਡਈ ਸੀ, ਕਹਿੰਦੀ ਭਰਾ ਨੂੰ ਮਿਲਣ ਜਾਣਾ ਤੇ ਵੀਰ ਹੀ ਆ ਜਾਂਦਾ, ਚੱਲ ਮਿਲ ਜਾਂਦਾ ਇਹਨੂੰ।
ਮੈਂ ਤਾਂ ਦੱਸਣ ਡਈ ਵੀਰ ਦਾ ਟਾਈਮ ਹੈ ਨਹੀਂ, ਤੇ ਫਿਰ ਕਹਿੰਦੀ ਹੋਣੀ ਭੈਣ ਵਾ, ਤੇ ਮੈਂ ਚੱਲ ਮੈਂ ਹੀ ਮਿਲ ਆਉਂਦੀ ਵੀਰ ਨੂੰ।
ਕੁੜੀ ਓਦਾਂ ਮੈਂ ਕਿਹਾ ਗਈ ਆ ਤੇ ਉਹਨੂੰ ਛੱਡ ਕੇ ਉਹ ਚੱਲ ਜਾਂਦੀ ਆ, ਤੇ ਚੱਲ ਵੇਖ ਲਓ ਮਰਜ਼ੀ ਆ, ਮੈਂ ਕਿਹੜੀ ਕਿਸੇ ਨਾਲ ਮੰਨਣੀ ਕਿਸੇ ਦੀ, ਕੋਈ ਨੀ ਮੰਨਦਾ।
ਚਲ ਕੋਈ ਨੀ, ਜੇ ਆ ਜੂਗੀ ਤੇ ਸਿੰਮੂ ਨੂੰ ਕੋਈ ਨੀ ਲੈ ਜਾਂਗੇ, ਫਿਰ ਭੇਜ ਦਾਂਗੇ ਮਾਮੇ ਇਹਦੇ ਨੂੰ, ਲੈ ਜੂਗਾ ਆਣ ਕੇ ਸਿੰਮੂ ਨੂੰ।
ਹਾਂ,
ਪਤਾ ਨਹੀਂ ਇਹਨੂੰ ਕੀ ਆਦਤ ਪਈ ਆ, ਇਹ ਨਹੀਂ ਗੱਲ ਕਰਨ ਤੋਂ ਭੈੜੀ ਨਹੀਂ ਪੈਂਦੀ। ਵੇਲਾ ਫੇਰ ਸਿਰ ਅੜਾ ਕੇ ਬਹਿ ਗਈ। ਬੰਦਾ ਪੁੱਛੇ ਵੀ ਤੇਰਾ ਮੇਰੇ ਨਾਲ ਕੀ ਲੈਣ ਦੇਣੀ, ਮੇਰਾ ਆਪਣੀ ਜ਼ਿੰਦਗੀ ਮੈਂ ਜਿਵੇਂ ਮਰਜ਼ੀ ਜੀਵਾਂ। ਹੱਦ ਹੋਈ ਇਹਦੇ ਵਾਲੀ।
ਵੇਖਾਂ ਆਹ ਕੁੜੀ ਦਾ ਵੀ ਕੋਈ ਹਾਲ ਨਹੀਂ ਆ, ਚੀਜ਼ ਅਸੀਂ ਮਗਰੋਂ ਲਿਆ ਕੇ ਡੱਬੇ 'ਚ ਪਾਉਣੀ ਤੇ ਪਹਿਲਾਂ ਖੋਲ ਕੇ ਬਹਿ ਜਾਂਦੀ ਆ।
ਕੀ ਬੜਬੜ ਡਈ ਆ ਕਰਨ?
ਨਹੀਂ ਬੁੜ ਬੁੜ ਕੀ, ਕੋਈ ਭੈਣ ਭਰਾ ਆ ਜਾਂਦਾ ਵਾ, ਮੈਂ ਤੇ ਉਹਦੇ ਵਾਸਤੇ ਬਿਸਕੁਟ ਤੇ ਆ ਸੇਵੀਆਂ ਲਿਆ ਕੇ ਰੱਖੀਆਂ ਸੀ, ਮੁੜ ਕੇ ਨਹੀਂ ਕੋਈ ਮੌਕੇ ਤੇ ਜਾਂਦਾ। ਆਹ ਕੁੜੀ ਦਾ ਕੰਮ ਵੇਖ ਲਾ, ਜਦੋਂ ਚੀਜ਼ ਲਿਆਉਣੀ ਆ ਨਾ ਪਾਈ ਦੇ ਡੱਬੇ 'ਚ ਮਗਰੋਂ ਪਹਿਲਾਂ ਖੋਲ ਕੇ ਬਹਿ ਜਾਂਦੀ ਆ। ਚੰਗਾ ਭਲਾ ਮੰਮੀ ਪਤਾ ਵਾ ਵੀ ਬੈੱਡ ਤੇ ਕੋਈ ਸੇਵੀਂ ਕੋਈ ਮਿੱਠਾ ਡਿੱਗ ਜੇ ਤੇ ਕੀੜੀਆਂ ਨਾਲ ਭਰ ਜਾਂਦਾ ਵਾ।
ਚਾਚੀ, ਇੱਥੇ ਕਿਹੜਾ ਮੈਂ ਨਿਆਣੀ, ਨਾਲੇ ਇੱਥੇ ਕਿਹੜਾ ਕੋਈ ਸੇਵੀਂ ਡਿੱਗੀ ਆ। ਤੁਸੀਂ ਤੇ ਉਹਦੇ ਜੇ ਇੱਥੇ ਪਤਾ ਨੀ ਕਿਹਦਾ ਗੁੱਸਾ ਆਉਂਦਾ ਕੱਢ ਤੁਸੀਂ ਮੇਰੇ ਤੇ ਦਿੰਦੇ ਹੋ। ਨਾਲੇ ਜਦੋਂ ਕੰਮ ਕਰਾਉਣਾ ਹੋਵੇ ਉਰੋਂ ਸਿੰਮੂ ਸਿੰਮੂ। ਚਾਚੀ, ਗੁੱਸਾ ਕਿਸੇ ਦਾ ਹੋਰ ਦਾ ਹੁੰਦਾ, ਤੁਸੀਂ ਕੱਢ ਮੇਰੇ ਤੇ ਦਿੰਦੇ ਜੋ।
ਲੜਾ ਲਵਾ ਜ਼ਬਾਨ ਮਾਂ ਵਾਂਗੂ, ਬਥੇਰੀ ਦ- ਐਡੀ ਲੰਮੀ ਛੱਡੀ ਉਹਨੇ ਜ਼ਬਾਨ ਤੈਨੂੰ।
ਜੁੰਦਰੇ।
ਹਾਂ ਦੱਸੋ, ਤੁਸੀਂ ਦੱਸੋ।
ਕੀ ਖਾਂਦੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ?
ਰੋਟੀ ਖਾਣੀ ਆ, ਜਿਹੜੀ ਤੁਸੀਂ ਦਾਲ ਖਾਂਦੀ ਆ ਉਹ ਮੈਂ ਖਾਣੀ ਆ। ਧੀ ਪੁੱਤ ਨੂੰ ਸਮਝਾਉਣਾ ਵੀ ਚਾਹੀਦਾ। ਚੌਵੀ ਘੰਟੇ ਮੁੜਕ ਮੁੜਕ ਜਿਹੜੀ ਚੀਜ਼ ਉਹੀ ਚੱਲਣ ਦੇ, ਕੋਈ ਡੱਬਾ ਆਉਂਦਾ ਤਾਂ ਨਹੀਂ ਖਾਲੀ, ਉਹ ਖਾਲੀ ਕਰਕੇ ਉਹ ਸੁੱਟ ਦਿੰਦੀਆਂ ਵਾ। ਇਹਨਾਂ ਨੂੰ ਢਿੱਡ ਲੱਗਾ ਵਾ, ਬਾਕੀਆਂ ਨੇ ਕਿਤੇ ਜਾਣਾ ਵਾ।
ਆ ਹੱਥ ਪਾ ਕੇ ਸੰਗ ਚ ਤੇ ਕੱਢ ਲਿਆ।
ਤੂੰ ਪਾ ਲਾ, ਤੂੰ ਗਿੱਜੀ ਹੱਥ ਹੱਥ ਪਾਉਣ।
ਵੇਖ ਲਾ ਵੇਖ ਲਾ ਜ਼ਬਾਨ ਇਹਦੀ, ਵੇਖ ਲਾ ਕਿੰਨੀ ਉਹਦੀ ਲੰਮੀ ਜ਼ਬਾਨ ਇਹਦੀ, ਪਿਛਲਿਆਂ ਨੇ ਵਧਾ ਕੇ ਇਹਨੂੰ ਘੱਲਿਆ।
ਹਾਂ
ਵੀ ਇਹਦੇ ਨਾਲ ਨਹੀਂ ਨਾ ਪਰਮਾਤਮਾ ਇਹਦੇ ਨਾਲ ਨਹੀਂ ਵਾਰਾ ਸਿਰਾ ਹੀ ਲੈ ਸਕਦੇ।
ਲੈ ਦੀਪ ਆਈ, ਨਾਲ ਲੈ ਆਈ ਮਨਜੀਤ ਨੂੰ?
ਸਤਿ ਸ਼੍ਰੀ ਅਕਾਲ ਮੰਮੀ।
ਹਾਂਜੀ ਮੰਮੀ, ਦੀਦੀ ਕਹਿੰਦੇ ਮੈਂ ਜਾਣਾ, ਫਿਰ ਮੈਂ ਚੱਲ ਹੋ ਜਾਓ ਤਿਆਰ, ਚੱਲ ਜਾਂਦੇ ਆ।
ਸਤਿ ਸ੍ਰੀ ਅਕਾਲ। ਰਾਜੀ ਪੁੱਤ?
ਹਾਂਜੀ ਠੀਕ ਹੈ, ਤੁਸੀਂ ਦੱਸੋ
ਸਤਿ ਸ਼੍ਰੀ ਅਕਾਲ ਮੰਮੀ।
ਰੀਤ, ਸਤਿ ਸ੍ਰੀ ਅਕਾਲ। ਗੁਰੂ ਭਲਾ ਕਰੇ ਮਹਾਰਾਜ, ਤੰਦਰੁਸਤੀ ਬਖਸ਼ੇ। ਆ ਜਾਓ।
ਕੀ ਕਰਨ ਡਿਆ ਸੀ? ਬਹਿ ਜਾਓ ਮੰਮੀ ਇੱਥੇ ਹੀ।
ਕੋਈ ਨੀ, ਇੱਥੇ ਧੁੱਪ ਆ, ਜਾ ਅੰਦਰ, ਅੰਦਰ ਆ ਜਾਓ। ਲੈ ਆ। ਬਾਹਰ ਨੂੰ ਚਲ ਗਈ ਆ ਤੇ ਮੇਰੇ ਕੋ ਨਹੀਂ ਆਈ।
ਉਹ ਕੋਈ ਗੱਲ ਨਹੀਂ ਮੰਮੀ, ਅਜੇ ਨਵਾਂ ਨਵੀਂ ਆਈ ਆਇਆ, ਜਦੋਂ ਸ਼ਾਮਾਂ ਤੱਕ ਭੇਤੀ ਹੋ ਗਈ ਤੁਹਾਡੇ ਕੋਲ ਹੀ ਰਹਿਣਾ ਵਾ। ਮਿੱਟੀ ਨੂੰ ਵੇਖ ਕੇ ਭੱਜੀ ਗਈ ਜੇ ਬਾਹਰ, ਬੂਹੇ 'ਚ ਮਿੱਟੀ ਜੂਆ।
ਦੀਪ, ਇੰਨੇ ਫਿੱਕੇ ਲੀੜੇ ਨਾ ਪਾਇਆ ਕਰ, ਮੈਨੂੰ ਮਾਸਾ ਨਹੀਂ ਉਹ ਚੰਗੇ ਲੱਗਦੇ। ਜਦੋਂ ਬੰਦਾ ਦੁਨੀਆ ਤੇ ਚਲ ਜਾਂਦਾ, ਮਗਰੋਂ ਕਿਹੜਾ ਕੰਮ ਨਹੀਂ ਚੱਲਦਾ? ਸਾਰੇ ਕੰਮ ਚੱਲਦੇ, ਖਾਈਦਾ ਨਹੀਂ ਕਿ ਕੀ ਨਹੀਂ ਕਰੀਦਾ। ਤੇ ਤੂੰ ਇੰਨੇ ਫਿੱਕੇ ਲੀੜੇ ਕਿਉਂ ਪਾਉਣੀ ਆ?
ਉਹ ਮੰਮੀ, ਸੂਟਾਂ ਸਾਟਾਂ ਦੀ ਕਿਹੜੀ ਗੱਲ ਆ, ਜਿਹੜੇ ਮਰਜ਼ੀ ਪਾਈ ਜਾਵਾਂ। ਬਾਕੀ ਮੰਮੀ ਸੂਟਾਂ ਨੂੰ ਮੈਂ ਮੰਮੀ ਮਾੜੇ ਜਿਹੇ ਗਾੜੇ ਰੰਗ ਦਾ ਕੋਈ ਸੂਟ ਬਣਾ ਦੇ ਆ ਤੇ ਤੁਹਾਨੂੰ ਪਤਾ ਤਾਂ ਹੈਗਾ ਦਵਿੰਦਰ ਦੇ ਸੁਭਾਅ ਦਾ, ਦਵਿੰਦਰ ਹੀ ਗੱਲਾਂ ਬਾਤਾਂ ਕਰਦੀ ਆ ਤੇ ਦਵਿੰਦਰ ਨੇ ਤਾਂ ਚੱਲ ਕੀ ਕਰਨੀਆਂ ਵਾ। ਜੇ ਮਾੜਾ ਜਿਹਾ ਕੋਈ ਚੱਜ ਦਾ ਲੀੜਾ ਲੱਤਾ ਪਾ ਕੇ ਘਰੋਂ ਨਿਕਲੋ ਆ ਤੇ ਲੋਕਾਂ ਦੀਆਂ ਗੱਲਾਂ, ਲੋਕੀ ਤੇ ਐਂ ਜੀਣ ਨਹੀਂ ਦਿੰਦੇ, ਏਦਾਂ ਏਦਾਂ ਦੀਆਂ ਨਜ਼ਰਾਂ ਨਾਲ ਵਹਿੰਦੇ ਆ ਕਿ ਜਿਵੇਂ ਮੈਂ ਕੁਝ ਦੁਨੀਆ ਤੋਂ ਵੱਖਰਾ ਕਰਤਾ ਹੁੰਦਾ ਵਾ। ਮੰਮੀ ਪਤਾ ਨਹੀਂ ਜਦੋਂ ਕੋਈ ਦੁਨੀਆ ਤੋਂ ਚੱਲ ਜਾਂਦਾ ਵਾ, ਕੀ ਗੱਲ ਆਪਾਂ ਮਗਰੋਂ ਚੰਗਾ ਪਾ ਲਾ ਨਹੀਂ ਸਕਦੇ?
ਦਾਤੀ ਨੂੰ ਤੇ ਇੱਕ ਪਾਸੇ ਦੰਦੇ ਹੁੰਦੇ ਨਾ, ਦੁਨੀਆ ਨੂੰ ਦਵੱਲੀ ਹੁੰਦੇ ਆ। ਇਹ ਦੁਨੀਆ ਜਿਹੜੀ ਆ ਨਾ, ਇਹ ਨਹੀਂ ਜੀਣ ਦਿੰਦੀ ਕਿਸ ਤਰ੍ਹਾਂ ਵੀ।
ਜੀ ਤੇ ਮੰਮੀ ਮੇਰਾ ਵੀ ਬਥੇਰਾ ਕਰਦਾ ਵਾ ਵੀ ਚੰਗਾ ਪਾਵਾਂ ਚੰਗਾ ਹੰਢਾਵਾਂ, ਬਸ ਆਹ ਲੋਕਾਂ ਦੀਆਂ ਗੱਲਾਂ ਕਰਕੇ ਹੀ ਮੈਂ ਆਪਣੀਆਂ ਆ ਕੁਝ ਕੁ ਰੀਝਾਂ ਜਿਹੜੀਆਂ ਆ ਦਬਾ ਲੈਂਦੀ ਆ ਵੀ ਚੱਲ ਅੱਛਾ ਮੇਰੀਆਂ ਧੀਆਂ ਜਵਾਨ ਹੋਣਗੀਆਂ, ਉਹਨਾਂ ਦੀਆਂ ਰੀਝਾਂ ਚਾਅ ਕਰੂੰਗੀ ਸਾਰੇ। ਮੇਰੀ ਤੇ ਹੁਣ ਜਿਵੇਂ ਤਿਵੇਂ ਲੰਘ ਹੀ ਗਈ।
ਚੱਲ ਕੋਈ ਨਹੀਂ, ਆਪਣਾ ਟਾਈਮ ਪਾਸ ਕਰ। ਟਾਈਮ ਜਿਹਦਾ ਪਾਸ ਹੋ ਗਿਆ ਨਾ, ਉਹਦਾ ਸਭ ਕੁਝ ਹੋ ਗਿਆ।
ਮੰਮੀ ਵੀਰਾ ਕਿੱਥੇ ਆ? ਮੈਂ ਤਾਂ ਵੀਰੇ ਦਾ ਸੁਣਿਆ ਜਦੋਂ ਆਇਆ ਵਾ ਤੇ ਮੇਰੇ ਕੋਲ ਰਿਹਾ ਹੀ ਨਹੀਂ ਗਿਆ, ਮੈਂ ਤਾਂ ਭਾਬੀ ਦੇ ਨਾਲ ਹੀ ਆ ਗਈ।
ਵੀਰ ਤੇ ਤੇਰਾ ਨਾ ਸਮਾਨ ਲਿਆਇਆ ਸੀ ਕਿਸੇ ਮੁੰਡੇ ਦਾ, ਉਹ ਦੇਣ ਚਲ ਗਿਆ ਵਾ।
ਅੱਛਾ, ਲੱਗੂਗਾ ਟਾਈਮ ਫਿਰ ਕੇ ਆ ਜਾਣਗੇ।
ਵੇਖੋ ਹੁਣ ਟਾਈਮ ਤੇ ਲੱਗਣਾ ਹੀ ਆ, ਜਦੋਂ ਦੋਸਤਾਂ ਕੋ ਜਾਣਾ ਤੇ ਘੜੀ ਲੱਗ ਹੀ ਜਾਂਦੀ ਆ।
ਡੈਡੀ ਕਿੱਥੇ ਆ?
ਡੈਡੀ ਤੇ ਇੱਥੇ ਹੀ ਹੋਣਾ, ਬਾਹਰ ਪੱਠੇ ਪਾਉਣ ਡਿਆ ਹੋਣਾ ਵਾ। ਖਾਣ ਨੂੰ ਖੜਿਆ ਸੀ ਭਰਜਾਈ ਨੇ?
ਨਾ ਕੁਛ ਨਹੀਂ ਮੰਮੀ, ਉੱਦਾਂ ਹੀ ਗਏ।
ਤੇ ਮੈਂ ਤੇ ਹਜ਼ਾਰ ਰੁਪਈਆ ਦੇ ਕੇ ਤੋਰੀ ਸੀ, ਫੇਰ ਕੀ ਮਤਲਬ ਸੀ ਇਹਦਾ ਖਾਲੀ ਜਾਣ ਦਾ? ਉਹ ਤੇ ਕੁਛ ਨਿਆਣੀਆਂ ਵਾਸਤੇ ਤੇ ਖੜਦੀ।
ਨਾ ਕੁਝ ਨਹੀਂ ਖੜਿਆ, ਚੇਤਾ ਭੁੱਲ ਗਿਆ ਹੋਊਗਾ ਕਿ।
ਹਾਂ, ਐਡਾ ਵੀ ਕੀ ਚੇਤਾ ਵਾ ਜਿਹੜਾ ਚੇਤਾ ਭੁੱਲ ਗਿਆ? ਆਪਣੀਆਂ ਭੈਣਾਂ ਕੋ ਜਾਵੇ ਤੇ ਉਦੋਂ ਨੀ ਚੇਤਾ ਭੁੱਲਦਾ, ਤੇਰੀ ਵਾਰੇ ਚੇਤਾ ਭੁੱਲ ਗਿਆ ਸੀ ਇਹਨੂੰ।
ਚਲੋ ਅੱਛਾ ਮੰਮੀ, ਹੁਣ ਕੀ ਕਰ ਸਕਦੇ ਹਾਂ, ਹੁਣ ਆਪਾਂ ਲੜਨਾ ਉਹਦੇ ਨਾਲ ਇਸ ਗੱਲ ਤੋਂ।
ਨਹੀਂ ਲੜਨਾ ਤਾਂ ਨਹੀਂ, ਪਰ ਜੇ ਬੋਲੀਏ ਤੇ ਫੇਰ ਆਖਣਾ ਉਹ ਨਹੀਂ ਚੰਗੇ।
ਮੰਮੀ ਹੁਣੀ ਨਹੀਂ ਚੰਗੇ, ਤੇ ਇਹ ਜਦੋਂ ਦੇ ਕੇ ਘਲਾਇਆ ਫੇਰ ਕੀ ਮਤਲਬ ਸੀ ਇਹਦਾ? ਦੂਜੀ ਗੱਲ, ਮੁੰਡਾ ਆਂਦਾ ਸੀ ਭਰਾ ਤੇਰਾ ਵੀ ਦਸ ਹਜ਼ਾਰ ਰੁਪਈਆ ਦਾਰੂ ਦਵਾਈ ਵਾਸਤੇ ਵੱਖਰਾ ਘਲਾਉਂਦੇ ਰਹੇ ਅਸੀਂ ਤੁਹਾਨੂੰ, ਤੇ ਦਿੰਦਾ ਦਿੱਤਾ ਸੀ ਇਹਨੇ?
ਆਹੋ ਇਹ ਤਾਂ ਹੈ ਹੀ ਆ।
ਇਹਨੇ ਤੇ ਇੱਕ ਪੈਸਾ ਨਹੀਂ ਸਾਨੂੰ ਖਾ ਲਿਆ ਕਿਤੇ।
ਆਹੋ ਤੇ ਮੰਮੀ ਕੰਪਨੀ 'ਚ ਕੰਮ ਕਰਦਾ ਸੀ, ਬਥੇਰੇ ਪੈਸੇ ਬਣਦੇ ਸੀ ਪਹਿਲਾਂ ਜਦੋਂ ਮੇਰੇ ਨਾਲ ਫੋਨ ਤੇ ਗੱਲ ਕਰਦਾ ਦੱਸਦਾ ਹੀ ਹੁੰਦਾ ਸੀ, ਹੁਣ ਤੇ ਚੱਲ ਗੱਲ ਹੀ ਕਰਨੋਂ ਹਟ ਗਏ ਸੀ, ਪਤਾ ਨਹੀਂ ਕੀ ਇਹਨੇ ਕਹਿਤਾ। ਤੇ ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਨੂੰ ਬਥੇਰੇ ਬਚ ਜਾਂਦੇ ਆ, ਦਿੰਦਾ ਰਿਹਾ ਹੋਊਗਾ ਕਿ ਹੁਣ ਖਾੜੀ ਇਹਦੀ ਮਰਜ਼ੀ, ਪੇਕਿਆਂ ਵੱਲ ਧਿਆਨ ਰਹਿੰਦਾ ਆ ਇਹਦਾ ਵੀ ਪੇਕਿਆਂ ਨੂੰ ਦੇਈ ਜਾਵਾਂ।
ਪਿੱਛੇ ਵੱਲ ਧਿਆਨ ਵਾ, ਸਾਡੀ ਵੱਲ ਧਿਆਨ ਨਹੀਂ ਗਾ ਹੈਗਾ, ਨਾ ਤੇਰੇ ਵੱਲ ਨਾ ਸਾਡੇ ਵੱਲ ਹੀ, ਇਹਦਾ ਪਿੱਛੇ ਜ਼ਿਆਦਾ ਧਿਆਨ ਵਾ।
ਚੱਲ ਅੱਛਾ, ਮੈਨੂੰ ਤੇ ਨਾ ਦਵੇ ਤੁਹਾਡਾ ਤੇ ਸੋਚਣ ਕੁਝ, ਤੁਸੀਂ ਤੇ ਇਹਨਾਂ ਦੇ ਸਿਰ ਤੇ ਹੀ ਜੇ, ਮੇਰੀ ਤੇ ਜਿਵੇਂ ਤਿਵੇਂ ਲੰਘਣ ਡਈ, ਮੈਂ ਲੰਘਾਈ ਜਾਣੀ।
ਤੂੰ ਆਪੇ ਆਈ ਆ ਕਿ ਇਹਨੇ ਆਖਿਆ ਸੀ?
ਨਹੀਂ ਨਹੀਂ, ਮੈਂ ਤੇ ਆਪ ਹੀ ਕਿਹਾ ਸੀ, ਮੈਂ ਕਿਹਾ ਮੇਰਾ ਵੀਰ ਨੂੰ ਮਿਲਣ ਨੂੰ ਜੀ ਕਰਦਾ, ਤੇ ਆਂਦੀ ਹਜੇ ਟਾਈਮ ਨਹੀਂ ਹੈਗਾ ਉਹਨਾਂ ਦਾ, ਤੇ ਮੈਂ ਕਿਹਾ ਚੱਲ ਫਿਰ ਮੈਂ ਆਪ ਜਾ ਕੇ ਮਿਲ ਆਉਂਦੀ ਆ। ਮੇਰਾ ਧਿਆਨ ਜਾ ਹੋ ਗਿਆ ਸੀ ਵਿੱਚ ਜਦੋਂ ਪਤਾ ਲੱਗਾ ਆਏ ਆ।
ਅਸੀਂ ਤੇ ਦੀਪ ਚੁੱਪ ਕਰ ਰਹਿੰਦੇ ਆ, ਲੋਕਾਂ ਕਹਿਣਾ ਵਾ ਵੀ ਇਹ ਇੱਕ ਨਹੁੰ ਵਾ, ਉਹਦੇ ਨਾਲ ਵੀ ਲਾ ਕੇ ਖਾਂਦੀ। ਤੇ ਦੂਜੀ ਗੱਲ, ਭਾਪੇ ਤੇਰੇ ਨੇ ਤੇ ਇੰਨਾ ਮੰਦਾ ਬੋਲਦੀ ਆ ਵੀ ਬਹੁਤ ਹੀ ਜ਼ਿਆਦਾ।
ਹਾਏ ਹਾਏ, ਹੱਦ ਹੋ ਗਈ ਐ ਇਹਦੇ ਵਾਲੀ। ਬੰਦਾ ਪੁੱਛੇ ਸਾਰਾ ਕੁਛ ਇਹਨਾਂ ਦਾ ਹੀ ਆ, ਤੁਸੀਂ ਕਿਤੇ ਨਾਲ ਲੈ ਚੱਲੇ ਜੇ, ਇੰਨਾ ਕਰਦੇ ਜੇ, ਰਾਤ ਦਿਨ ਮਿਹਨਤ ਕਰਦੇ ਜੇ ਤੇ ਇਹਨਾਂ ਬਦਲੇ ਹੀ ਕਰਨ ਡਏ ਜੇ।
ਇੰਨਾ ਕੁ ਘਰ ਦਾ ਬਣਾਇਆ ਤਾਂ ਵੀ ਆਨਾ ਮੁੱਲ ਨਹੀਂ ਪਾਉਂਦੀ ਸਾਡਾ ਕਿਤੇ।
ਕੀ ਪਤਾ ਕੀ ਮੱਤ ਤੇ ਪੜਦਾ ਪਿਆ ਇਹਦੀ ਤੇ ਜਿਹੜਾ ਇਦਾਂ ਕਰਦੀ ਆ, ਨਹੀਂ ਤੇ ਸੋਚੇ ਵੀ ਮੇਰਾ ਹੀ ਬਣ ਡਿਆ ਵਾ।
ਬੱਲੇ ਬੱਲੇ, ਵੇ ਰਸੋਈ ਚ ਖਲਾਰਾ। ਗੱਲਾਂ ਕਰਨ ਲੱਗੀ ਸਾਡੀ ਮੰਮੀ ਕਹਿੰਦੀ ਵੀ ਜਿੱਦਾਂ ਮੈਂ ਹੀ ਸਾਰਾ ਕਿਤੇ ਨਾ ਭਾਰ ਥੰਮਿਆ ਹੁੰਦਾ ਵਾ। ਪਤਾ ਨਹੀਂ ਇਹਨੇ ਮੇਰੇ ਮਗਰੋਂ ਕੀ ਅੰਤਰੇ ਮਾਲ ਪੂੜੇ ਖੀਰ ਬਣਾ ਬਣਾ ਕੇ ਖਾਧੀ, ਛਿੰਕ ਭਾਂਡਿਆਂ ਨਾਲ ਭਰਿਆ ਹੋਵੇ। ਆ ਬੱਲੇ, ਦੋ ਘੜੀਆਂ ਮੈਂ ਚੱਲ ਕੇ ਗਈ ਆ, ਉਹਨੇ ਡੈਸ਼ ਨੈਸ਼ ਕਰ ਛੱਡੀ ਆ। ਇੱਕ ਉਹ ਹੀ ਮਹਾਰਾਣੀ ਆਣ ਟਪਕੀ ਮੇਰੇ ਨਾਲ ਹੀ। ਹੁਣ ਇਹਨਾਂ ਦਾ ਰਾਸ਼ਨ ਪਾਣੀ ਚਾਹ ਪਾਣੀ ਦਾ ਪਿੱਟ ਸਿਆਪਾ ਕਰਨਾ ਪੈਣਾ ਸਾਰਾ। ਪਹਿਲਾਂ ਖਲਾਰਾ ਚੁੱਕਾਂ ਤੇ ਫੇਰ ਇਹਨਾਂ ਨੂੰ ਚਾਹ ਪਾਣੀ ਬਣਾ ਬਣਾ ਕੇ ਦੇਵਾਂ। ਹੁਣ ਤੇ ਕੁੜੀ ਵੀ ਇੱਥੇ ਆ, ਉਹਦੇ ਹੁੰਦਿਆਂ ਪੁੱਛਦੀ ਆ, ਨਾਲੇ ਕੁੜੀ ਨੂੰ ਵੀ ਪਤਾ ਲੱਗੂਗਾ ਵੀ ਇਹ ਮੈਨੂੰ ਕਿੰਨਾ ਕੁ ਸਤਾਉਂਦੇ ਆ। ਉਹਦੇ ਹੁੰਦਿਆਂ ਪੁੱਛ ਕੇ ਆਉਂਦੀ ਇਹਨੂੰ।
ਨਿਆਣੀਆਂ ਦਾ ਧਿਆਨ ਰੱਖਿਆ ਕਰ, ਤੇ ਮੌਸਮ ਬਦਲਣ ਡਿਆ ਵਾ ਤੇ ਠੰਡ ਤੋਂ ਬਚਾਈ ਚੰਗਾ, ਪੂਰੀਆਂ ਬਾਹਾਂ ਦੇ ਕੱਪੜੇ ਪਾਇਆ ਕਰ ਹੁਣ।
ਮੰਮੀ, ਮੇਰੀ ਗੱਲ ਸੁਣੋ, ਰਸੋਈ ਦੇ ਵਿੱਚ ਇੰਨਾ ਖਲਾਰਾ ਕਾਹਤੋਂ ਪਾਇਆ ਵਾ?
ਧਿਆਨ ਹੀ ਆ।
ਕਿਤੇ ਕਿੱਦਾਂ ਉਹ ਡੈਸ਼ ਨੈਸ਼ ਕੀਤੀ, ਕਿਤੇ ਭਾਂਡੇ, ਕਿਤੇ ਡੱਬੇ ਖਲਾਰੇ, ਇੰਨਾ ਖਲਾਰਾ ਕਿਤੇ ਤੁਸੀਂ ਕੀ ਮਗਰੋਂ ਬਣਾ ਬਣਾ ਕੇ ਖਾਧਾ?
ਗੈਸ ਮੈਸ ਕਾਹਦੀ ਕੀਤੀ? ਕਿਰਪੈਨ ਵਾਲੇ ਆਏ ਸੀ, ਦੋ ਵਾਰ ਚਾਹ ਪਿਆਲੀ ਤੇ ਤੂੰ ਸਾਡੇ ਮੂੰਹ ਨੂੰ ਛਿੱਕੇ ਦੇ ਕੇ ਜਾਣਾ ਸੀ, ਅਸੀਂ ਨੀ ਕੋ ਖਾਣਾ ਬਣਾ ਕੇ।
ਛਿੱਕੇ ਦੇਣ ਦੀ ਥੋੜਾ ਗੱਲ, ਥੋੜੇ ਬਹੁਤ ਭਾਂਡੇ ਤੇ ਚੱਲ ਚੁੱਕ ਲੈਂਦੇ। ਵੇਖੋ ਕਿੱਦਾਂ ਉੱਥੇ ਕਿਤੇ ਗਾਹ ਪਿਆ ਹੈਗਾ, ਕਿਤੇ ਉੱਥੇ ਪੈਰ ਰੱਖਣ ਨੂੰ ਥਾਂ ਨਹੀਂ, ਇੰਨਾ ਤੁਸੀਂ ਖਲਾਰਾ ਪਾਇਆ।
ਤੇ ਦੋ ਵਾਰ ਤੇ ਮੈਂ ਮਾਂਜੇ ਆ, ਤੇ ਹੁਣ ਇੱਕ ਵਾਰ ਜੂਠੇ ਹੋ ਗਏ, ਤੈਨੂੰ ਮਾਂਜਣੇ ਪਏ ਤੇ ਫੇਰ ਕੀ ਲੋੜਾ ਆ ਗਿਆ?
ਕਿੱਦਾਂ ਕਿਤੇ ਉੱਥੇ ਖਲਾਰਾ ਪਾਇਆ, ਪਤਾ ਨਹੀਂ ਕੀ ਬਣਾ ਬਣਾ ਕੇ ਮਗਰੋਂ ਖਾਧਾ।
ਵੇਖ ਲਾ, ਕੰਮ ਕਰਨਾ ਪੈਂਦਾ ਤਾਂ ਏਦਾਂ ਤਾਪ ਚੜਦਾ ਹੀ ਇਹਨੂੰ।
ਮੈਂ ਤੇ ਆਪ ਹੈਰਾਨ ਆ ਵੀ ਮੇਰੇ ਸਾਹਮਣੇ ਹੀ ਭਾਬੀ ਬੋਲੀ ਜਾਣ ਡਿਆ ਆ, ਕਮ ਸੋ ਕਮ ਬਾਅਦ ਚ ਗੱਲ ਕਰ ਲੈਂਦੇ, ਮੇਰੇ ਹੁੰਦਿਆਂ ਤਾਂ ਨਾ ਕਰਦੇ।
ਇਹਨੂੰ ਕਾਹਦਾ ਝਾਕਾ ਵਾ ਵੀ ਮੇਰੀ ਨਨਾਣ ਆਈ ਆ? ਇਹ ਕਿਸੇ ਤੋਂ ਡਰਦੀ ਆ? ਇਹ ਨਹੀਂ ਡਰਦੀ ਕਿਸੇ ਤੋਂ।
ਮੈਨੂੰ ਤਾਂ ਜ਼ਿਆਦਾ ਸਾਰਾ ਗੁੱਸਾ ਮੇਰੇ ਆਉਂਦਾ ਹੀ ਆ, ਆਂਦੀ ਨੀ ਨਾਲ ਆ ਗਈ ਆ ਤੇ ਹੁਣ ਮੈਨੂੰ ਕੁਛ ਬਣਾਉਣਾ ਪੈਣਾ ਵਾ, ਮੈਂ ਡੈਡੀ ਨੂੰ ਮਿਲਣਾ।
ਜਾ ਮਿਲਿਆ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ, ਕਦੋਂ ਦੇ ਆਏ ਹੋ?
ਮੈਂ ਤਾਂ ਵਾਹਵਾ ਘੜੀ ਹੋ ਗਈ ਆ, ਤੇ ਤੁਸੀਂ ਕੀ ਕਰੀ ਜਾਂਦੇ ਹੋ?
ਮੈਂ ਤਾਂ ਪਹੂ ਨੂੰ ਪਾਣੀ ਡਾਉਣ ਡਿਆ ਸੀ।
ਵੇਖਿਆ ਨੀ ਤੁਸੀਂ?
ਵੇਖਿਆ ਨਹੀਂ ਮੈਂ ਤੈਨੂੰ। ਤੇ ਅਹ, ਹੋਰ ਸੁਣਾ, ਪਿੰਡ ਦਾ ਠੀਕ ਠਾਕ ਆ?
ਸਾਰੇ ਵਧੀਆ, ਠੀਕ ਆ। ਆ ਜਾਓ, ਹੋ ਗਿਆ ਕੰਮ?
ਬਾਕੀ ਰਾਜ? ਹਾਂ, ਹੋ ਗਿਆ ਵਾ ਕੰਮ ਤੇ।
ਆ ਜਾਓ। ਆ ਪੱਟੀ ਬੱਧੀ ਉਂਗਲ ਤੇ ਕੀ ਹੋ ਗਿਆ ਜੇ?
ਇਹ ਉਹ ਨਾ ਨਾ ਡਿਆ ਸੀ ਮੈਂ ਨਟ ਜਿਹਾ ਕੱਸਣ ਛੁਰੀ ਦਾ, ਤੇ ਉਹ ਅਹ, ਜਾ ਵੱਜੀ ਉਂਗਲ ਛੁਰੀ ਦੇ ਉੱਤੇ, ਉਹ ਵੱਢੀ ਗਈ ਆ।
ਜ਼ਿਆਦਾ ਤਾਂ ਨਹੀਂ ਲੱਗ ਗਈ?
ਨਹੀਂ, ਜ਼ਿਆਦਾ ਤਾਂ ਨਹੀਂ ਕਿ ਉੱਦਾਂ ਹੈ ਵਾ ਥੋੜ੍ਹਾ ਜਿਹਾ, ਪਰ ਜ਼ਿਆਦਾ ਨਹੀਂ ਕਿ ਬਹੁਤੀ ਨਹੀਂ ਗੀ।
ਨਹੀਂ ਤਾਂ ਪੱਟੀ ਪੁੱਟੀ ਕਰਾ ਲਿਆਉਣੀ ਸੀ।
ਹਾਂ, ਹੋਰ ਸਭ ਠੀਕ ਠਾਕ ਆ?
ਠੀਕ ਹੈ, ਵਧੀਆ ਜੇ, ਤੁਸੀਂ ਦੱਸੋ?
ਹਾਂ, ਕੁੜੀਆਂ ਜਾਂਦੀਆਂ ਸਕੂਲੇ?
ਹਾਂਜੀ, ਨਿੱਕੀ ਤੇ ਉਹ ਵਾ ਬਾਹਰ ਮਿੱਟੀ 'ਚ ਖੇਡਣ ਡਈ ਆ।
ਅੱਛਾ।
ਹਮ, ਦੂਜੀ ਗਈ ਸਕੂਲ, ਮੈਂ ਤੇ ਆ ਗਈ ਮਗਰੋਂ ਹੀ, ਹੁਣ ਆ ਗਈ ਹੋਣੀ ਆ ਉਹ ਵੀ।
ਉਹਨੂੰ ਲੈ ਆਉਂਦੀ ਹੋ?
ਉਹਨੂੰ ਫਿਰ ਭਾਬੀ ਕਾਹਲੇ ਪੈ ਗਏ ਸੀ, ਆਂਦੇ ਸੀ ਚੱਲੀਏ, ਹਨੇਰਾ ਹੋਣ ਡਿਆ, ਤੇ ਫਿਰ ਉਹਨੂੰ ਡੀਕਿਆ ਹੀ ਨਹੀਂ, ਨਾਲੇ ਉਹਦੇ ਪੇਪਰ ਹੋਣ ਡਿਆ ਸੀ। ਫਿਰ ਉਹ ਆ ਜਾਂਦੀ, ਉਹਨੂੰ ਛੁੱਟੀ ਹੋ ਜਾਣੀ, ਮੈਂ ਤਾਂ ਇਰਾਦਾ ਹੀ ਦੋ ਦਿਨ ਰਹਿ ਕੇ ਜਾਊਂਗੀ।
ਅੱਛਾ ਅੱਛਾ ਅੱਛਾ, ਚਲੋ ਹੋਰ ਸਭ ਠੀਕ ਠਾਕ ਆ ਨਾ?
ਠੀਕ ਆ, ਮੈਨੂੰ ਭਾਬੀ ਨੇ ਜਦੋਂ ਦੱਸਿਆ ਵੀ ਤੇਰਾ ਆਇਆ ਵਾ ਤੇ ਫਿਰ ਮੇਰਾ ਜੀ ਕਰ ਆਇਆ, ਮੈਂ ਕਿਹਾ ਚੱਲ ਮੈਂ ਵੀ ਜਾਨੀ ਨਾਲ ਹੀ।
ਅੱਛਾ, ਹੁਣ ਤੇ ਆਇਆ ਵਾ ਸਬੱਬ ਦੇ ਨਾਲ ਹੀ, ਤੇ ਤੂੰ ਵੀ ਆਈ ਆ, ਉਹਦੇ ਕੋਲ ਮੰਗ ਲੈ ਜੋ ਕੋ ਮੰਗਣਾ ਵਾ। ਉਹਨੂੰ ਅਹ, ਕਹਿ ਮਸ਼ੀਨ ਮੈਨੂੰ ਲੈ ਦੇ ਕੱਪੜੇ ਧੋਣ ਵਾਲੀ, ਗਾੜੀ ਸਿਆਲ ਆਇਆ ਵਾ, ਕਿੱਦਾਂ ਧੋਣੇ ਨਿਆਣਿਆਂ ਦੇ ਕੱਪੜੇ, ਸੁਕਾਉਣੇ ਕਿੱਦਾਂ? ਗੱਲ ਹੋਰ ਆ, ਤੇਰੀ ਗੱਲ ਕੁਛ ਕਹੀ ਹੋਰ ਵਾ। ਉਹਨੂੰ ਕਹਿ ਕੇ ਤਾਂ ਲੈ ਜਾ ਮਸ਼ੀਨ।
ਉਹ ਕੋਈ ਗੱਲ ਨਹੀਂ ਪਾਪਾ ਜੀ, ਗੱਲ ਤੇ ਮੈਂ ਕਰਕੇ ਵੇਖ ਲੂੰਗੀ, ਪਰ ਮੈਨੂੰ ਇਹ ਆ ਵੀ ਵੀਰ ਸੋਚੇ ਨਾ ਵੀ ਆਉਂਦਿਆਂ ਹੀ ਕੁਛ ਨਾ ਕੁਛ ਮੰਗਣ ਡੈ ਪਈ ਆ।
ਉਹ ਨਹੀਂ ਸੋਚਦਾ, ਉਹ ਨਹੀਂ ਇਹੋ ਜਿਹਾ ਸੋਚਣ ਵਾਲਾ। ਉਹ ਪਿੱਛੇ ਜੇ ਮੈਂ ਦਵਿੰਦਰ ਗੱਲਾਂ ਬਾਤਾਂ ਨਹੀਂ ਕੀਤੀਆਂ ਤੈਨੂੰ ਮਸ਼ੀਨ ਤੋਂ, ਤੇ ਤੂੰ ਉਹਨੂੰ ਕਹਿ ਮੈਨੂੰ ਆ ਵੱਖਰੀ ਲੈ ਦੋ ਮੈਨੂੰ ਆਪਣੀ।
ਉਹ ਤੇ ਗੱਲ ਠੀਕ ਆ, ਉਹ ਤੇ ਕਈਆਂ ਚੀਜ਼ਾਂ ਤੋਂ ਗੱਲਾਂ ਬਾਤਾਂ ਕਰਦੀ ਆ। ਜੇ ਮੈਂ ਉਹਦੀਆਂ ਗੱਲਾਂ ਵੱਲ ਧਿਆਨ ਦੇਣ ਲੱਗਾ ਤੇ ਫਿਰ ਤੇ ਉਹ ਆਂਦੀ ਸਾਰਾ ਕੁਛ ਹੀ ਪੇਕਿਆਂ ਤੋਂ ਆ ਜਾਵੇ। ਕੋਈ ਨਹੀਂ ਆ, ਤੁਸੀਂ ਨਾ ਫਿਕਰ ਕਰੋ, ਮੈਂ ਫਿਰ ਵੀ ਗੱਲ ਕਰਕੇ ਵੇਖੂੰਗੀ ਇੱਕ ਵਾਰੀ। ਝੋਨਿਆਂ ਦੀ ਸੁਣਾਓ, ਵਢਾ ਲਏ ਆ ਕਿ ਜੇ ਲੱਗੂ ਟਾਈਮ?
ਝੋਨੇ ਕੋਹ ਵਢਾਏ, ਕੋਹ ਰਹਿੰਦੇ ਆ। ਹੁਣ ਵੇਖਦੇ ਆ ਕੱਲ੍ਹ ਪਰਸੋਂ ਤੱਕ ਮੁਕਾ ਦਿੰਦੇ ਕੰਮ ਝੋਨੇ ਦਾ।
ਅੱਛਾ, ਚੰਗਾ ਰੇਟ ਲੱਗ ਗਿਆ ਝੋਨੇ ਦਾ?
ਝੋਨੇ ਦਾ ਰੇਟ ਤਾਂ ਚੰਗਾ ਲੱਗ ਗਿਆ ਵਾ ਤੇ ਝਾੜ ਵੀ ਚਲੋ ਸਹੀ ਆ ਲਗਭਗ। ਤੇ ਤੂੰ ਇੱਦਾਂ ਕਰੀ, ਇੱਕ ਵਾਰ ਗੱਲ ਕਰਕੇ ਵੇਖ ਲੈ ਉਹਨਾਂ ਨਾਲ, ਨਾ ਉਹ ਤਾਂ ਫਿਰ ਮੈਂ ਤਾਂ ਤੈਨੂੰ ਲੈ ਕੇ ਦਊਂਗਾ ਹੀ ਨਾ।
ਅ, ਕੋਈ ਗੱਲ ਨਹੀਂ, ਕਰੂੰਗੀ ਮੈਂ ਰਾਤ ਨੂੰ ਗੱਲ, ਤਾਂਹੀਓ ਤਾਂ ਮੈਂ ਦੋ ਦਿਨ ਰਹਿਣ ਆਈ ਆ, ਮੈਂ ਕਿਹਾ ਚੱਲ ਕੋਲ ਰਹਿ ਕੇ ਗੱਲ ਕਰਨ ਦਾ ਹੋਰ ਗੱਲ ਹੁੰ-
ਆਹੋ, ਕਿਉਂ ਕੁੜੀਆਂ ਨੇ ਸਕੂਲੇ ਜਾਣਾ ਸਿਆਲ, ਉਹ ਕੱਪੜੇ ਤੇਰੇ ਸੁੱਕਿਆ ਨਹੀਂ ਕਰਨੇ, ਉਹ ਮਸ਼ੀਨ ਦੇ ਵਿੱਚ ਪਾਏ ਹਵਾ ਦੇ ਭੁੱਖੇ ਹੁੰਦੇ ਆ, ਸੁੱਕ ਜਾਂਦੇ ਆ।
ਕੋਈ ਗੱਲ ਨਹੀਂ।
ਚਲੋ ਹੱਥ ਮੂੰਹ ਧੋ ਕੇ ਆ ਜਾਓ ਅੰਦਰ, ਫਿਰ ਭਾਬੀ ਨੇ ਚਾਹ ਧਰੀ ਸੀ।
ਆ ਚਲੋ ਕੋਈ ਨਹੀਂ, ਆ ਗਿਆ ਜੀ ਮੈਂ।
ਆ ਜਾਓ।
ਪੀਓ ਤੁਸੀਂ ਚਾਹ ਪਾਣੀ ਜਾ ਕੇ।
ਲੈ ਦੀਪ ਚਾਹ, ਚਾਹ ਲੈ ਲਓ। ਚਾਹ ਦਿੰਨੇ ਠੰਡੀ ਕਰਕੇ ਅੰਦਰੋਂ ਲਿਆ ਕੇ ਦਿੰਨੀ ਆ। ਪੀਣੀ ਤੂੰ? ਕੱਪ ਲਿਆਂਦਾ?
ਹਾਂਜੀ ਲਿਆਂਦਾ।
ਦਿੰਨੇ ਚਾਹ, ਠੀਕ ਆ? ਖੇਡ ਲੈ, ਬਥੇਰਾ ਖੇਡ ਲਿਆ ਮਿੱਟੀ ਦੇ ਨਾਲ।
ਭਾਬੀ ਜੀ ਆਇਆ ਨੀ ਵੀਰ ਦਾ ਫੋਨ? ਕਦੋਂ ਕੁ ਆਉਣਾ ਵੀਰੇ ਨੇ?
ਵੀਰ ਨੇ ਪਤਾ ਨਹੀਂ ਦੱਸਿਆ ਨਹੀਂ ਕਦੋਂ ਕੁ ਤੱਕ ਆਉਣਗੇ, ਭਾਵੇਂ ਹਨੇਰਾ ਹੀ ਘਰ ਆਉਣ, ਪਤਾ ਕੋਈ ਨਹੀਂ। ਅੱਜ ਯਾਰਾਂ ਦੋਸਤਾਂ ਕੋ ਗਏ ਹੋਣੇ, ਟਾਈਮ ਲੱਗ ਹੀ ਜਾਣਾ।
ਭਾਬੀ ਮੰਮੀ ਨੂੰ ਏਦਾਂ ਨਾ ਬੋਲਿਆ ਕਰੋ ਤੁਸੀਂ, ਏਦਾਂ ਜਦੋਂ ਗੁੱਸੇ 'ਚ ਨਾ ਬੋਲਦੇ ਆ ਫਿਰ ਮੈਨੂੰ ਵੀ ਨਹੀਂ ਚੰਗਾ ਜਿਹਾ ਲੱਗਦਾ। ਚੱਲ ਅੱਛਾ ਜਿੰਨੇ ਜੋਗੇ ਕਰੀ ਜਾਣ ਡਿਆ ਤੁਹਾਡਾ ਹੀ ਕਰਨ ਡਏ ਆ।
ਹਾਏ ਦੀਦੀ ਨਹੀਂ, ਗੁੱਸੇ ਨਾਲ ਕੀ, ਮੈਨੂੰ ਨਾ ਰਸੋਈ 'ਚ ਖਲਾਰਾ ਵੇਖ ਕੇ ਖਿਝ ਜਿਹੀ ਚੜ ਗਈ ਵੀ ਇੰਨਾ ਜ਼ਿਆਦਾ ਹੈ ਨਾ। ਤੁਸੀਂ ਵੇਂਦੇ ਤੁਸੀਂ ਵੀ ਏਦਾਂ ਹੀ ਕਹਿਣਾ ਸੀ ਕਿ ਹਾਏ ਇੰਨਾ ਖਲਾਰਾ ਭਾਬੀ ਪਿਆ ਵਾ, ਜ਼ਿਆਦਾ ਹੀ ਖਲਾਰਾ ਪਾਇਆ ਸੀ ਮੰਮੀ ਨੇ ਕਿਤੇ ਅੱਜ।
ਤੁਹਾਨੂੰ ਪਤਾ ਜਦੋਂ ਚਾਰ ਬੰਦੇ ਆਏ ਹੋਣ, ਮਸ਼ੀਨ ਵਾਲਿਆਂ ਦੇ ਆਏ, ਤੇ ਫਿਰ ਕੰਮ ਕਰਦਿਆਂ ਖਲਾਰਾ ਤੇ ਪੈ ਹੀ ਜਾਂਦਾ ਵਾ।
ਉਹ ਤੇ ਚੱਲ ਹੈ ਦੀਦੀ, ਚੱਲ ਥੋੜਾ ਚੱਲ ਭਾਂਡੇ ਰਹਿਣ ਦੇ ਤੇ ਬਾਕੀ ਸਲੈਬ ਤੋਂ ਤੇ ਚੁੱਕ ਲੈਂਦੇ, ਸਲੈਬ ਤੇ ਵੀ ਓਦਾਂ ਹੀ ਸਾਰਾ ਕੁਝ ਪਿਆ ਸੀ।
ਚੱਲ ਕੋਈ ਗੱਲ ਨਹੀਂ।
ਚੱਲ ਕੋਈ ਨੀ, ਪੀ ਲਓ ਚਾਹ, ਠੰਡੀ ਹੋਣੀ, ਨਹੀਂ ਬੋਲਦੀ ਏਦਾਂ।
ਮੈਂ ਤੇ ਅੱਗੇ ਘਰੋਂ ਤੁਹਾਡੇ ਸਾਹਮਣੇ ਕਿੰਨੀ ਦੁਖੀ ਆਉਂਦੀ ਆ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਤਾਂ ਹੈਗਾ ਵਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਦਵਿੰਦਰ ਮੈਨੂੰ ਨੋਕਾ ਟੋਕੀ ਕਰਦੀ ਆ।
ਹੈ ਤਾਂ ਸਹੀ ਹੈ।
ਮੈਨੂੰ ਤਾਂ ਇੰਨੀ ਤੰਗੀ ਆ, ਮੈਂ ਤਾਂ ਕਦੀ ਕਿਸੇ ਕੋਲ ਗੱਲ ਹੀ ਨਹੀਂ ਕੀਤੀ। ਸਿਆਲ ਆਉਣ ਡਿਆ ਗਾੜੀ, ਮੈਨੂੰ ਤੇ ਫਿਕਰ ਪਿਆ, ਮਸ਼ੀਨ 'ਚ ਕੱਪੜੇ ਨਹੀਂ ਪਾਉਣ ਦਿੰਦੇ। ਕੁੜੀ ਦੀ ਵਰਦੀ ਧੋਣੀ ਹੁੰਦੀ ਆ ਜ਼ਰੂਰੀ, ਉਹਨੇ ਸਕੂਲੇ ਪਾਉਣੀ ਹੁੰਦੀ ਆ, ਤੇ ਮੈਂ ਸੁਕਾਉਂਦੀ ਆ ਤੇ ਨੱਬੇ ਨੱਬੇ ਮੈਨੂੰ ਗੱਲਾਂ ਕਰਦੀ ਆ।
ਉਹ ਤਾਂ ਹੁਣ ਦਵਿੰਦਰ ਦੀਦੀ ਨੂੰ ਚਾਹੀਦਾ ਨਾ ਵੀ ਚਲੋ ਹੁਣ ਘਰ ਵਿੱਚ ਇਕੱਠੇ ਰਹਿੰਦੇ ਆ ਤਾਂ ਆਪਾਂ ਸਮਾਨ ਤੇ ਉਹੀ ਵਰਤਣਾ। ਤੇ
ਪਰ ਉਹ ਨਹੀਂ ਆ ਇਹ ਸੋਚਦੇ।
ਮੇਰੀ ਤੇ ਵੇਲਾ ਤੇਰੇ ਸਾਹਮਣੇ ਦੀਪ ਆਪ ਵਿਆਹ ਦੀ ਮਸ਼ੀਨ ਆ, ਉਹ ਸਗੋਂ ਕਿੰਨੇ ਵਾਰੀ ਖਰਾਬ ਹੋ ਗਈ, ਕਿੰਨੇ ਪੈਸੇ ਲਾ ਲਏ ਆ। ਏਦਾਂ ਹੀ ਉਹੀ ਬਣਾ ਲਈਦੀ, ਉਹੀ ਚਲਾ ਲਈਦੀ ਆ, ਹੱਥ ਵੀ ਤੈਨੂੰ ਪਤਾ ਕਿੰਨਾ ਤੰਗ ਵਾ, ਤੇ ਰੋਜ਼ ਰੋਜ਼ ਤੈਨੂੰ ਪਤਾ ਚੀਜ਼ਾਂ ਲਈਆਂ ਵੀ ਕਿਹੜੀਆਂ ਜਾਂਦੀਆਂ ਵਾ।
ਹਾਂਜੀ ਇਹ ਗੱਲ ਤੇ ਹੈਗੀ ਆ।
ਉਹਦਾ ਨਾਲ ਟਾਈਮ ਪਾਸ, ਵਿਚਾਰੀ ਟੁੱਟੀ ਆ ਸਾਰੀ, ਉਹਦੇ ਨਾਲ ਟਾਈਮ ਪਾਸ ਕਰੀ ਜਾਣ ਡੇ। ਕੀ ਕਰਨਾ, ਦਿਖਣ ਡਿਆ ਵੀ ਕਿਤੇ ਉਹ ਇੰਨੀ ਆਮਦਨ ਹੈ ਨਹੀਂ ਆ, ਕਰਨਾ ਵੀ ਕੀ ਆ।